ਮੈਮ, ਬਹੁਤ ਸਾਰੀਆਂ ਨਿਊਜ਼ ਆ ਰਹੀਆਂ ਵੀ canada ਦੇ ਵਿੱਚ ਕੰਮ ਨਹੀਂ ਹੈਗਾ, canada ਭਰ ਗਿਆ, canada ਦੇ ਵਿੱਚ ਰਹਿਣ ਨੂੰ ਜਗ੍ਹਾ ਨਹੀਂ ਰਹੀ। ਹਾਲਾਂਕਿ ਜੇ ਆਪਾਂ ਦੇਖੀਏ ਤਾਂ ਵਰਲਡ ਦੀ ਸੈਕਿੰਡ ਲਾਰਜੈਸਟ ਕੰਟਰੀ ਹੈਗੀ ਹੈ canada.
Right sir.
ਤੇ ਕੀ ਲੱਗਦਾ ਵੀ ਕੀ ਕੀ ਕਾਰਨ ਹੈ ਇਸ ਦਾ, ਵੀ ਕੁਝ ਪ੍ਰੋਵਿੰਸ ਦੇ ਵਿੱਚ ਹੀ ਪੰਜਾਬੀ ਜਾਈ ਜਾਂਦੇ ਆ, ਜਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਐਕਸਪਲੇਨ ਕਰੋਗੇ ਵੀ ਇਸ ਤਰ੍ਹਾਂ ਕਰਕੇ ਜਿਹੜਾ ਹੈ ਹੋਰ ਵੀ ਜਿਹੜੀ ਕਿਸੇ ਪ੍ਰੋਵਿੰਸ ਦੇ ਵਿੱਚ ਜਾਇਆ ਜਾ ਸਕਦਾ?
ਸਭ ਤੋਂ ਪਹਿਲਾਂ ਤਾਂ ਸਰ, ਜਿਵੇਂ ਤੁਸੀਂ ਆਲਰੇਡੀ ਦੱਸਿਆ ਕਿ canada ਜਿਹੜਾ ਹੈ ਸੈਕੰਡ ਲਾਰਜੈਸਟ ਕੰਟਰੀ ਹੈ, ਤੇ ਜੇ ਆਪਾਂ ਕੰਪੈਰੀਜ਼ਨ ਕਰਦੇ ਹਾਂ ਇੰਡੀਆ ਦੇ canada ਦਾ, ਤੇ ਇੱਕ ਪ੍ਰੋਵਿੰਸ ਦੀ ਇੱਕ ਬਹੁਤ ਹੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਸਾਡੀ ਪੂਰੀ ਇੰਡੀਆ 'ਚ ਜਿਹੜੀ ਲੋਕੇਸ਼ਨ ਹੈ, ਜਿਹੜਾ ਇੱਕ ਡਾਇਮੀਟਰ ਹੈ, ਉਹ ਉਹਦੇ ਵਿੱਚ ਆ ਜਾਂਦਾ ਹੈ। ਤੇ ਦੂਜੀ ਗੱਲ ਜੇ ਆਪਾਂ ਕਰਦੇ ਹਾਂ ਕਿ ਉੱਥੇ ਕੰਮ ਦੀ ਘਾਟ ਹੋ ਰਹੀ ਹੈ, ਉੱਥੇ ਰਹਿਣ ਨੂੰ ਜਗ੍ਹਾ ਨਹੀਂ ਹੈ, ਖਾਣੇ ਦੀ ਘਾਟ ਹੋ ਰਹੀ ਹੈ, ਐਦਾਂ ਦਾ ਬਿਲਕੁਲ ਵੀ ਨਹੀਂ ਹੈ। canada ਜਿਹੜੀ ਕੰਟਰੀ ਹੈ, ਉਹ ਸ਼ੁਰੂ ਤੋਂ ਹੀ ਬਹੁਤ ਵੈਲ ਪਲੈਨਡ, ਵੈਲ ਡਿਵੈਲਪਡ ਰਹੀ ਹੈ। ਉਹ ਹਮੇਸ਼ਾ ਕੋਈ ਵੀ ਪ੍ਰੋਫੈਸ਼ਨ ਜਿਹੜਾ ਡਿਮਾਂਡ ਦੇ ਵਿੱਚ ਦਿੰਦੀ ਹੈ। ਉਹਨਾਂ ਦਾ ਹਮੇਸ਼ਾ ਇੱਕ ਫਾਰਮੂਲਾ ਹੁੰਦਾ ਹੈ ਕਿ ਕੋਈ ਵੀ ਪ੍ਰੋਵਿੰਸ ਜਦੋਂ ਉਹਨਾਂ ਨੇ ਸਟਾਰਟ ਕਰਨਾ ਹੁੰਦਾ ਹੈ, ਉਹ ਕੀ ਕਰਦੇ ਆ, ਉਹਦੇ ਵਿੱਚ ਦੇਖਦੇ ਆ ਕਿ ਇੱਕ ਪ੍ਰੋਵਿੰਸ ਨੂੰ ਜੇ ਆਪਾਂ ਬਹੁਤ ਉੱਪਰ ਲੈ ਕੇ ਜਾਣਾ ਹੈ, ਕਿਉਂਕਿ ਓਨਟਾਰੀਓ ਦੇ ਵਿੱਚ ਤਾਂ ਹਰ ਕੋਈ ਜਾ ਰਿਹਾ ਹੈ। ਮੋਸਟਲੀ ਸਾਡੇ ਪੰਜਾਬੀ ਕੀ ਕਰਦੇ ਆ, ਬਰੈਂਪਟਨ, ਮਿਸੀਸਾਗਾ, ਟੋਰਾਂਟੋ, ਇਹ ਤਿੰਨ ਲੋਕੇਸ਼ਨਸ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਮੈਨੀਟੋਬਾ ਦੇ ਵਿੱਚ, ਵਿਨੀਪੈਗ ਦੇ ਵਿੱਚ ਜਾ ਰਹੇ ਆ, ਹੋਰ ਕਿਸੇ ਸਿਟੀ ਦੇ ਵਿੱਚ ਨਹੀਂ ਜਾ ਰਹੇ। ਬੀਸੀ ਆਲਮੋਸਟ ਫੁੱਲ ਹੋ ਚੁੱਕਿਆ ਹੈ ਤੇ ਉੱਥੇ ਕ੍ਰਾਈਮ ਰੇਟ ਵੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਕਿਉਂਕਿ ਇੱਕ ਸਿਟੀ ਉੱਥੇ ਜਿਹੜੀ ਹੈਗੀ ਹੈ ਸਰੀ, ਉੱਥੇ ਬਹੁਤ ਪੁਰਾਣੇ ਜਿਹੜੇ ਪੋਪੂਲੇਸ਼ਨ ਹੈ ਇੰਡੀਅਨ, ਉਹ ਬਹੁਤ ਜ਼ਿਆਦਾ ਰਹਿ ਰਹੀ ਹੈ ਤੇ ਉੱਥੇ ਮਤਲਬ ਬਹੁਤ ਰੇਅਰ ਇੱਕ ਫੋਰਨਰ ਨੂੰ ਦੇਖਣ ਨੂੰ ਮਿਲਦਾ ਹੈ, ਤੇ ਇਸ ਕਰਕੇ ਉੱਥੇ ਕ੍ਰਾਈਮ ਰੇਟ ਵੀ ਵੱਧ ਚੁੱਕਿਆ ਹੈ। ਬਟ ਇਹਦਾ ਮਤਲਬ ਬਿਲਕੁਲ ਵੀ ਇਹ ਨਹੀਂ ਹੈ ਕਿ ਤੁਸੀਂ ਅਪਲਾਈ ਨਹੀਂ ਕਰ ਸਕਦੇ, ਜਾਂ ਫਿਰ ਉੱਥੇ ਲੈਂਡ ਏਰੀਆ ਘੱਟ ਹੋ ਗਿਆ ਹੈ, ਜਾਂ ਰਹਿਣ ਨੂੰ ਜਗ੍ਹਾ ਨਹੀਂ ਹੈ, ਜਾਂ ਖਾਣ ਪੀਣ ਨੂੰ ਕਮੀ ਹੈ, ਜਾਂ ਫਿਰ ਕੰਮ ਦੀ ਘਾਟ ਹੈ। ਕੰਮ ਦੀ ਘਾਟ ਤਾਂ ਕਦੇ ਇੰਡੀਆ ਦੇ ਵਿੱਚ ਵੀ ਨਹੀਂ ਸੀ ਤੇ ਅੱਜ ਵੀ canada ਦੇ ਵਿੱਚ ਵੀ ਨਹੀਂ ਹੈ। ਬਹੁਤ ਸਾਰੀ ਪ੍ਰੀ ਅਪਰੂਵਡ ਐਲਐਮਆਈਏ ਅੱਜ ਵੀ ਜੇ ਤੁਸੀਂ ਮੇਰੀਆਂ ਗੱਲਾਂ ਤੇ ਨਾ ਜਾ ਕੇ ਸੀਆਈਸੀ ਦੀ ਸਾਈਟ ਤੇ ਜਾਂਦੇ ਹੋ, ਉੱਥੇ ਜਾ ਕੇ ਜੌਬ ਬੈਂਕ ਦੇ ਵਿੱਚ ਜਾਂਦੇ ਹੋ, ਜੌਬ ਪੋਰਟਲਸ ਨੂੰ ਚੈੱਕ ਕਰਦੇ ਹੋ, ਤੇ ਬਹੁਤ ਹੀ ਹਿਊਜ ਡਿਮਾਂਡ ਦੇ ਵਿੱਚ ਜਿਹੜੀ ਵੈਕੈਂਸੀਜ਼ ਹੈ ਉੱਥੇ ਅਵੇਲੇਬਲ ਹੈ ਤੇ ਤੁਸੀਂ ਡਾਇਰੈਕਟ ਵੀ ਅਪਲਾਈ ਕਰ ਸਕਦੇ ਹੋ।
ਹੂੰ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ ਗੱਲ ਕਰ ਰਹੀ ਹਾਂ।
ਹਾਂਜੀ, ਦੱਸੋ ਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
सर, एक्चुअली मैंने ना बीएससी नर्सिंग की हुई है एंड मैम, मैंने आईएलटीएस भी की हुई है और मेरा सिक्स ओवरऑल स्कोर है।
ਹੂੰ
टू इयर्स का मेरे को एक्सपीरियंस है
ਹੂੰ
Okay.
and my age is twenty nine.
Right ma'am, ਤੇ ਤੁਸੀਂ ਸਿੰਗਲ ਹੋ ਕਿ ਫੈਮਿਲੀ ਹੈ ਤੁਹਾਡੇ ਨਾਲ?
नहीं मैम, सिंगल है।
ਓਕੇ ਮੈਮ, ਜਿਵੇਂ ਅਸੀਂ ਹੁਣੇ ਲਾਈਵ ਦੱਸ ਰਹੇ ਸੀਗੇ ਕਿ canada ਦੇ ਵਿੱਚ ਲੈਂਡ ਏਰੀਆ ਬਹੁਤ ਜ਼ਿਆਦਾ ਹੈ, ਤੇ ਬਿਲਕੁਲ ਐਦਾਂ ਹੀ ਸਾਡੇ ਕੋਲ ਐਟਲਾਂਟਿਕ ਪ੍ਰੋਵਿੰਸ ਦੇ ਵਿੱਚ ਨੋਵਾ ਸਕੋਸ਼ੀਆ ਜਿਹੜਾ ਪ੍ਰੋਵਿੰਸ ਹੈ, ਨਰਸਿਸ ਦੀ ਹਿਊਜ ਡਿਮਾਂਡ ਦਾ ਕੰਟਰੈਕਟ ਜਿਹੜਾ ਹੈ ਸਾਡੇ ਕੋਲ ਆਇਆ ਹੋਇਆ ਹੈ। ਜੇ ਤੁਸੀਂ ਵੀ ਅਪਲਾਈ ਕਰਨਾ ਹੈ ਨਰਸਿੰਗ ਪ੍ਰੋਫੈਸ਼ਨ ਦੇ ਲਈ, ਸਾਡੇ ਕੋਲ ਬਹੁਤ ਹੀ ਵਧੀਆ ਇੱਕ ਕੰਟਰੈਕਟ ਹੈ ਜਿਹਦੇ ਵਿੱਚ ਹਿਊਜ ਡਿਮਾਂਡ ਹੈ ਤੇ ਜਿਹੜੀ ਬੇਸਿਕ ਰਿਕੁਆਇਰਮੈਂਟ ਹੈ, ਏਐਨਐਮ ਵਾਲਾ ਕੈਂਡੀਡੇਟ ਵੀ ਅਪਲਾਈ ਕਰ ਸਕਦਾ ਹੈ। ਜਿਵੇਂ ਤੁਸੀਂ ਆਲਰੇਡੀ ਦੱਸਿਆ ਕਿ ਤੁਸੀਂ ਡਿਗਰੀ ਕੀਤੀ ਹੈ, ਬਿਲਕੁਲ definitely you are qualifying for that program. ਤੇ ਸਭ ਤੋਂ ਵਧੀਆ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਗੱਲ ਹੈ ਜੋ ਕਿ ਧਿਆਨ ਦੇਣ ਯੋਗ ਹੈ ਕਿ ਉਹਦੇ ਵਿੱਚ ਇੰਡੀਆ ਤੋਂ ਹੀ ਪਹਿਲਾਂ ਤੁਹਾਡਾ ਜਿਹੜਾ ਕੰਮ ਹੈ ਪਹਿਲਾਂ ਪੀਆਰ ਲਈ ਸ਼ੁਰੂ ਹੋਏਗਾ। ਨੋਮੀਨੇਸ਼ਨ ਆਉਣ ਤੋਂ ਬਾਅਦ you have to options ਕਿ ਤੁਸੀਂ ਪੀਆਰ ਦੀ ਵੇਟ ਵੀ ਕਰ ਸਕਦੇ ਹੋ, rather than waiting in India for your P R, ਤੁਸੀਂ Canada Work Permit ਤੇ ਜਾ ਕੇ ਆਪਣੀ ਜਿਹੜੀ ਜੌਬ ਹੈ ਉਹ ਸ਼ੁਰੂ ਕਰ ਸਕਦੇ ਹੋ। ਬਟ ਇਹਦੇ 'ਚ ਜਿਹੜੀ ਪੋਜੀਸ਼ਨ ਰਹੇਗੀ ma'am, that will be that would be patient aide, ਮਤਲਬ ਤੁਹਾਨੂੰ ਹਸਪੀਟਲ ਦੇ ਵਿੱਚ ਜੌਬ ਮਿਲੇਗੀ ਜਿਹਦੇ ਵਿੱਚ ਤੁਸੀਂ ਪੇਸ਼ੈਂਟ ਕੇਅਰ ਦਾ ਕੰਮ ਕਰ ਸਕਦੇ ਹੋ, ਓਲਡ ਏਜ ਹੋਮ ਦੇ ਵਿੱਚ ਵੀ ਕੰਮ ਕਰ ਸਕਦੇ ਹੋ, but it would be our guarantee ਕਿ ਤੁਹਾਡਾ ਜਿਹੜਾ ਕੰਮ ਹੋਏਗਾ ਉਹ ਬਿਲਕੁਲ ਸੇਫ ਹੋਏਗਾ।
ਹੈਲੋ।
Thank you ma'am.
ਹੂੰ ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਹੈ ਜਿਹੜਾ ਮਿਲ ਚੁੱਕਾ ਹੋਣਾ, ਨਹੀਂ ਤਾਂ ਤੁਸੀਂ ਅ, ਇੱਕ ਵਾਰ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ goviza ਦੇ ਔਰ ਉੱਥੇ ਜਾਣਕਾਰੀ ਵੀ ਹਾਸਲ ਕੀਤੀ ਜਾ ਸਕਦੀ ਹੈ। ਮੈਮ, ਕਿਹੜੇ ਕਿਹੜੇ ਤਰੀਕੇ ਦੇ ਨਾਲ ਜਿਹੜੇ study visa ਤੋਂ ਇਲਾਵਾ ਵਿਦੇਸ਼ ਜਾ ਸਕਦੇ ਆ? ਜਿਵੇਂ ਇੱਕ ਤਾਂ ਵਰਕ ਵੀਜ਼ੇ ਤੁਸੀਂ ਗੱਲ ਕਰ ਰਹੇ ਹੋ ਹਨਾ, ਇੱਕ ਪੀਆਰ ਦੀ ਗੱਲ ਕਰ ਰਹੇ ਹੋ, ਅ, ਸੌਖਾ ਜੇ ਆਪਾਂ ਮੰਨਦੇ ਆ ਕਿਹੜਾ ਹੈਗਾ ਇਸ ਦੇ ਵਿੱਚ?
ਆ ਸਰ, ਸੌਖੇ ਦੀ ਜਿਹੜੀ ਗੱਲ ਕਰੀਏ, ਜੇ ਤੁਹਾਡਾ ਪ੍ਰੋਫਾਈਲ ਹੀ ਮੈਚ ਡਾਇਰੈਕਟ ਹੋ ਰਿਹਾ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਤੇ ਸਾਰਾ ਕੁਝ ਹੀ ਸੌਖਾ ਹੈ। ਜੇ ਆਪਾਂ ਗੱਲ ਕਰੀਏ ਕਿ ਕਿੰਨੇ ਤਰੀਕੇ ਹੈ ਸਟੂਡੈਂਟ ਵੀਜ਼ਾ ਤੋਂ ਇਲਾਵਾ ਜਾਣ ਦੇ, ਤਾਂ ਇਹ ਤਾਂ ਬਹੁਤ ਸਾਰੇ ਤਰੀਕੇ ਹੈ। ਟੋਟਲ ਅੱਸੀ ਤਰੀਕਾਂ ਨਾਲ ਤੁਸੀਂ Canada ਦੀ ਜਿਹੜੀ ਪੀਆਰ ਤੱਕ ਪਹੁੰਚ ਸਕਦੇ ਹੋ। ਇਹਦੇ ਵਿੱਚ ਬਹੁਤ ਸਾਰੀ ਕੈਟਾਗਰੀਜ਼ ਆਉਂਦੀਆਂ ਜਿਹਦੇ ਵਿੱਚ ਸੈਲਫ EMPLOYED ਹੈ, ਬਿਜ਼ਨਸਮੈਨ ਹੈ, ਐਂਟਰਪ੍ਰੈਨਿਓਰ ਹੈ। ਜੇ ਤੁਸੀਂ ਇਨਵੈਸਟਮੈਂਟ ਕਰਨੀ ਹੈ, ਸਿਰਫ ਤੁਸੀਂ ਸਟੇਟਸ ਹੀ ਦੇਖ ਰਹੇ ਹੋ, ਸਿਰਫ ਤੁਸੀਂ ਇਹ ਸੋਚ ਰਹੇ ਹੋ ਕਿ ਆਪਣੀ ਫੈਮਿਲੀ ਨਾਲ ਮੂਵ ਹੋਣਾ ਹੈ, ਤੁਸੀਂ ਉੱਥੇ ਜਾ ਕੇ ਆਪਣਾ ਬਿਜ਼ਨਸ ਸਟਾਰਟ ਕਰਨਾ ਹੈ, ਜਾਂ ਫਿਰ ਤੁਸੀਂ ਉੱਥੇ ਜੌਬ ਕਰਨ ਲਈ ਜਾ ਰਹੇ ਹੋ, ਬਹੁਤ ਸਾਰੇ ਤਰੀਕੇ ਹੈ ਜਿਹਦੇ ਵਿੱਚ ਤੁਸੀਂ ਆਪਣੀ Canada ਦੀ ਜਿਹੜੀ ਪੀਆਰ ਹੈ, Canada ਦਾ ਜਿਹੜਾ ਸਟੇਟਸ ਹੈ ਉਹ ਲੈ ਸਕਦੇ ਹੋ। ਤੇ ਮੋਸਟਲੀ ਅਸੀਂ ਪ੍ਰੈਫਰ ਕਰਦੇ ਹਾਂ ਕਿ ਜੇ ਤੁਸੀਂ ਆਲਰੇਡੀ ਇੰਡੀਆ ਦੇ ਵਿੱਚ ਕੁਝ ਵਧੀਆ ਕੰਮ ਕਰ ਰਹੇ ਹੋ, ਤੁਹਾਡੇ ਕੋਲ ਕੋਈ ਸਕਿੱਲ ਹੈ, ਤਾਂ ਤੁਸੀਂ ਵਰਕ ਪਰਮਿਟ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਕਿਸੇ ਦਾ ਪ੍ਰੋਫਾਈਲ ਡਾਇਰੈਕਟ ਪੀਆਰ ਦੇ ਵਿੱਚ ਕੁਆਲੀਫਾਈ ਕਰਦਾ ਹੈ, ਜਿਵੇਂ ਆਪਾਂ ਪਹਿਲੀ ਕਾਲ ਅਟੈਂਡ ਕੀਤੀ ਸੀ, ਉਹਨਾਂ ਨੇ ਆਲਰੇਡੀ ਐਮਟੈਕ ਕੀਤੀ ਹੈ ਤੇ ਉਹਨਾਂ ਨੇ ਉਹਨਾਂ ਦੇ ਕੋਲ ਐਕਸਪੀਰੀਅੰਸ ਵੀ ਹੈ, ਸਕੋਰ ਵੀ ਵਧੀਆ ਹੈ, ਤੇ ਉਹ ਡਾਇਰੈਕਟ ਪੀਆਰ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਫਾਲ ਕਰਦੇ ਆ। ਤੇ ਇਹਦੇ ਵਿੱਚ ਮੈਂ ਡਿਫਰੈਂਸ ਵੀ ਤੁਹਾਨੂੰ ਦੱਸਣਾ ਚਾਹਾਂਗੀ ਕਿ ਵਰਕ ਪਰਮਿਟ ਤੇ ਪੀਆਰ ਇਹਨਾਂ ਦੇ ਬੈਨੀਫਿਟ ਕੀ ਨੇ। ਵਰਕ ਪਰਮਿਟ ਦੇ ਵਿੱਚ ਇੱਕ ਕਲੋਜ਼ਡ ਵਰਕ ਪਰਮਿਟ ਹੁੰਦਾ ਹੈ, ਤੁਹਾਨੂੰ ਮਿਨੀਮਮ ਟੂ ਇਅਰ ਦੇ ਲਈ ਸੇਮ EMPLOYER ਕੋਲ ਸੇਮ ਵੇਜਿਸ ਜਿਹੜੇ ਹੈ ਤੁਹਾਡੇ, ਜੋ ਤੁਹਾਨੂੰ ਐਲਐਮਆਈਏ ਦੇ ਟਾਈਮ ਦੇ ਵਿੱਚ ਉੱਤੇ ਦੱਸੇ ਗਏ ਸੀ, ਉਸੇ ਸੇਮ ਕੰਟਰੈਕਟ ਨਾਲ ਕੰਟੀਨਿਊ ਕਰਨਾ ਪੈਂਦਾ ਹੈ। ਪਰ ਜੇ ਤੁਸੀਂ ਇੱਥੋਂ ਹੀ ਪੀਆਰ ਲੈ ਲੈਂਦੇ ਹੋ, ਪੀਆਰ ਦਾ ਬੈਨੀਫਿਟ ਇਹ ਰਹਿੰਦਾ ਹੈ ਕਿ ਜੇ ਤੁਹਾਡਾ ਉੱਥੇ ਪ੍ਰੋਫੈਸ਼ਨ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਡਿਮਾਂਡ ਦੇ ਵਿੱਚ ਆ ਰਿਹਾ ਹੈ ਤੇ ਤੁਸੀਂ ਉੱਥੇ ਜਾ ਕੇ ਡਾਇਰੈਕਟ ਆਪਣੀ, ਕਿਉਂਕਿ you already have status, status ਹੋਣ ਤੋਂ ਬਾਵਜੂਦ ਤੁਸੀਂ ਉੱਥੇ ਇੰਟਰਵਿਊ ਕੰਡਕਟ ਕਰ ਸਕਦੇ ਹੋ। ਹੋ ਸਕਦਾ ਹੈ ਜਿਹੜਾ ਇੱਕ EMPLOYER ਤੁਹਾਨੂੰ ਇੰਡੀਆ ਤੋਂ ਐਲਐਮਆਈਏ ਤੇ ਤੇਈ ਡਾਲਰ ਤੇ ਬੁਲਾ ਰਿਹਾ ਸੀ, ਤੁਸੀਂ ਪੰਜਾਹ ਡਾਲਰ ਇੱਕ ਘੰਟੇ ਦਾ ਜਿਹੜਾ ਹੈ ਉਹ ਕਮਾ ਸਕਦੇ ਹੋ।